ਸਾਰੇ ਪੈੰਟਰਾ ਬੰਨ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ 사ਵਨ ਦਾ ਪਹਿਲਾ ਸੋਮਵਾਰ ਅੱਜ ਤੋਂ ਸ਼ੁਰੂ ਹੋ ਗਿਆ ਜਿਹੜੇ ਪੈੰਟਰਾ ਨਾ ਮੰਨਦੇ ਐ, ਸਿਵਜੀ ਭਗਵਾਨ ਦੀ ਪੂਜਾ ਕਰਦੇ ਐ ਉਹਨਾਂ ਵਾਸਤੇ ਜਿਹੜਾ ਅੱਜ ਦਾ ਸਮਾਂ ਬਹੁਤ ਜ਼ਿਆਦਾ ਹੀ ਪਵਿੱਤਰ ਮੰਨਿਆ ਜਾਂਦਾ ਹੈ। ਪਰ 사ਵਨ ਦੇ ਮਹੀਨੇ ਵਿੱਚ ਆਪਾਂ ਕੀ ਕਰੀਏ ਤਾਂ ਕਿ ਜੋ ਆਪਣੇ ਘਰ ਦੇ ਵਿੱਚ ਗਈਆਂ ਹੋਈਆਂ ਬਰਕਤਾਂ ਨੇ ਉਹ ਵਾਪਸ ਆ ਜਾਣ, ਜਿਹੜਾ ਕਿ ਆਪਾਂ ਸਦੀਆਂ ਤੋਂ ਦੁੱਖ ਝੇਲ ਰਹਿਆਂ ਉਹ ਚਲਿਆ ਜਾਵੇ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਨਾ ਇਸ ਚੀਜ਼ ਦਾ ਉਪਾਅ ਦੱਸੂਗੀ ਇਹ ਚੀਜ਼ ਕੀ ਹੈ ਵਾਈਟ ਵਾਈਟ ਚੀਜ਼ ਮੈਂ ਤੁਸੀਂ থাম্বਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਇਹ ਹੈਗਾ ਨਮਕ ਨਮਕ ਦਾ ਆਪਣੇ ਕੀ ਕੰਮ ਹੈ ਤੁਸੀਂ ਕਹੋਗੇ ਵੀ ਦੀਦੀ ਨਮਕ ਦਾ ਸਾਡੀ ਵਰਕਤਾਂ ਦੇ ਨਾਲ ਕੀ ਸੰਬੰਧ ਹੈਗਾ ਹਣਾ ਤੇ ਦੂਸਰੀ ਚੀਜ਼ ਹੈਗੀ ਲਹਾਸਣ ਦੀ ਕਲੀ ਇਹ ਚੀਜ਼ਾਂ ਜਿਹੜੇ ਪ੍ਰਾਣੇ ਬਜ਼ੁਰਗ ਹੁੰਦੇ ਸੀਗੇ ਨਾ ਉਹ ਆਮ ਤੌਰ ਤੇ ਇਹ ਚੀਜ਼ਾਂ ਨੂੰ ਬਹੁਤ ਪਰਤਦੇ ਹੁੰਦੇ ਸੀਗੇ ਕਿਉਂਕਿ ਉਹ ਮਾਮਾ ਵਿਚਾਰੀਆਂ ਪੜੀਆਂ ਲਿਖੀਆਂ ਨਹੀਂ ਸੀ ਨਾ ਉਹਨਾਂ ਨੂੰ ਗੁਰਬਾਣੀ ਦਾ ਇੰਨਾ ਗਿਆਨ ਸੀਗਾ ਗੁਰਬਾਣੀ ਤੇ ਭਰੋਸਾ ਕਰਨਾ ਵਾਹਿਗੁਰੂ ਜੀ ਤੇ ਭਰੋਸਾ ਕਰਨਾ ਬਹੁਤ ਵੱਡੀ ਗੱਲ ਹੈ। ਉਹ ਨਾ ਸਿਰਫ ਅਰਦਾਸ ਕਰ ਦਿੰਦੀਆਂ ਦੀ ਕੋਈ ਵੀ ਕੰਮ ਕਰਦੀਆਂ ਹੈ ਸੱਚੇ ਪਾਤਸ਼ਾਹ ਮੇਰੇ ਘਰ-ਵਾਰ ਨੂੰ ਇਦਾਂ ਰੱਖੀਂ ਇਦਾਂ ਨਾ ਵੀ ਉਹ ਇੱਕ ਕੁਛ ਵੀ ਕੰਮ ਕਰਦੀਆਂ ਸੀ ਕਿਆਂ ਤਾਂ ਉਹ ਅਰਦਾਸ ਜ਼ਰੂਰ ਕਰਦੀਆਂ ਸੀ ਉਹ ਵਿਚਾਰੀਆਂ ਕਦੇ ਗੁੱਗੇ ਨੂੰ ਪੂਜਣ ਵਗ ਜਾਂਦੀਆਂ ਸੀ ਕਦੇ ਮਾਤਾ ਨੂੰ ਪੂਜਣ ਚਲ ਜਾਂਦੀ ਸੀ ਕਦੇ ਕਿਤੇ ਵੀ ਜਿੱਥੇ ਵੀ ਉਹਨਾਂ ਦੀ ਮਾਂ ਸੱਸ ਸਹੁਰੇ ਬਜ਼ੁਰਗਾਂ ਨੇ ਲਗਾਇਆ ਹੁੰਦਾ ਸੀ ਉੱਥੇ-ਉੱਥੇ ਉਹ ਚਲੀਆਂ ਜਾਂਦੀਆਂ ਸੀ ਪਰ ਅੱਜ ਕੱਲ ਨਾ ਤਾਂ ਆਪਣੇ ਕੋਲੇ ਟਾਈਮ ਹੀ ਹੈ ਤੇ ਨਾਲੇ ਥੋੜਾ ਜਿਹਾ ਚਲੋ ਆਪਾਂ ਨੂੰ ਨੌਲੇਜ ਵੀ ਇਹ ਵੀ ਇਸ ਚੀਜ਼ ਦੇ ਨਾਲ ਕਿੰਨਾ ਕੁ ਫਰਕ ਹੈ ਕੀ ਹੈ ਹਨਾ ਸਮਝਣ ਦੀ ਸ਼ਕਤੀ ਹੈ ਕਹਿੰਦੇ ਜਿਵੇਂ ਵਾਈਕਰੂ ਜੀ ਸਮੇਂ-ਸਮੇਂ ਅਨੁਸਾਰ ਬਹੁਤ ਜ਼ਿਆਦਾ ਪਾਈਦੀ ਜਿਹੜਾ ਕਿ ਇਹ ਕਾਲ ਯੁੱਗ ਦਾ ਸਮਾਂ ਚੱਲ ਰਿਹਾ ਹੈ ਨਾ ਇਦੇ ਵਿੱਚ ਦੁਨੀਆ ਦਾ ਕਹਿੰਦੇ ਜਿਵੇਂ ਕਹਿੰਦੇ ਨੇ ਵੀ ਖਾਤਮਾ ਹੋਣਾ ਅੰਤ ਹੋਣਾਗਾ ਉਹ ਵੀ ਸ਼ੁਰੂ ਹੋਣ ਵਾਲਾ ਹੀ ਹੈਗਾ ਕਿਉਂਕਿ ਜਦੋਂ ਮਹਾਪਰਲੂ ਆਉਂਦੀ ਹੈਗੀ ਜਦੋਂ ਵੀ ਦੁਨੀਆ ਖਤਮ ਹੋਈਏ ਜਦੋਂ ਤ੍ਰੇਤਾ ਯੁਗ ਸਤਜੁਗ ਦਵ ਪਰਯੁਗ ਖਤਮ ਹੋ ਕੇ ਕਾਲ ਯੁਗ ਚੱਲੇ ਨੇ ਤੇ ਹਮੇਸ਼ਾ ਹੀ ਜਦੋਂ ਦੁਨੀਆ ਖਤਮ ਹੋਈ ਹੈਗੀ ਤਾਂ ਕਹਿੰਦੇ ਜਲ ਪਰਲੋਂ ਦੇ ਨਾਲ ਹੀ ਹੋਏਗੀ ਇਸ ਵਾਰ ਵੀ ਜਦੋਂ ਅੰਤ ਹੋਣ ਦਾ ਜਲ ਪਰਲੋਂ ਦੇ ਨਾਲ ਹੀ ਹੋਣਾ ਹੈ ਕਿ ਪਾਣੀ ਦੇ ਨਾਲ ਹੀ ਦੁਨੀਆ ਦਾ ਅੰਤ ਹੋ ਉਹ ਚੀਜ਼ ਮੈਂ ਤੁਹਾਨੂੰ ਵੀ ਦੱਸੂਗੀ ਤੇ ਇਹ ਚੀਜ਼ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਨਾ ਚਾਹੁੰਦੀਆਂ ਨੇ ਵੀ ਸਾਡੇ ਘਰ ਦੇ ਵਿੱਚ ਬਹੁਤ ਪੈਣਾ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ ਮੇਰੇ ਪਤੀ ਦਾ ਕੰਮ ਨਹੀਂ ਚੱਲ ਰਿਹਾ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਦੇਖੋ ਆਪਾਂ ਬਹੁਤ ਪੈਸਾ ਕਮਾਉਂਦੇ ਆ ਬਹੁਤ ਮਿਹਨਤ ਕਰਦੇ ਆ ਅੱਗੇ ਜਿਹੜੀਆਂ ਮਾਮਾ ਆਉਂਦੇ ਸੀ ਉਹ ਘਰ ਦੇ ਵਿੱਚ ਰਹਿੰਦੇ ਸੀ ਤੇ ਵੀਰ ਸੀ ਜਿਹੜੇ ਉਹ ਬਾਹਰ ਪਾਪਾ ਜਿਵੇਂ ਹੋਣੀ ਦਾਦੇ ਉਰੀ ਕਮਾਉਂਦੇ ਹੁੰਦੇ ਸੀ ਫਿਰ ਵੀ ਉਹ ਆਪਣੇ ਨਾਲ ਸੁਖਾ ਲਏ ਸੀ ਕਿਉਂਕਿ ਘਰ ਦੇ ਵਿੱਚ ਜਰੂਰਤਾਂ ਉਨੀਆਂ ਕੀ ਹੁੰਦੀਆਂ ਸੀਗੀਆਂ ਤੇ ਜਿਹੜੀਆਂ ਮਾਤਾਵਾਂ ਸੀ ਨਾ ਉਹ ਆਪਣੀ ਜਿਹੜੀ ਰਸੋਈ ਘਰ ਹੈ ਨਾ ਉੱਥੋਂ ਹੀ ਤੁਹਾਡੇ ਘਰ ਦੀਆਂ ਬਰਕਤਾਂ ਖਤਮ ਹੁੰਦੀਆਂ ਨੇ ਤੇ ਉੱਥੋਂ ਹੀ ਸ਼ੁਰੂ ਹੁੰਦੀਆਂ ਨੇ ਅਕਸਰ ਧੀਵੇਂ ਮੈਂ ਤੁਹਾਨੂੰ ਕਹਿਣੀ ਨੂੰ ਇਹ ਭੋਜਨ ਬਣਾਉਣ ਸਮੇ ਹਮੇਸ਼ਾ ਵਾਇਗਰੂ ਜੀ ਦਾ ਸਿਮਰਨ ਕਰੋ ਤੁਸੀਂ ਰਾਮ ਰਾਮ ਕਹਿ ਲਓ ਤੁਸੀਂ ਸਿਵਜੀ ਭਗਵਾਨ ਨੂੰ ਮੰਨਦੇ ਹੋ ਤਾਂ ਤੁਸੀਂ ਓਮ ਨਮਾ ਸ਼ਿਵਾਏ ਕਹਿ ਲਓ ਤੁਸੀਂ ਹੈ ਨਾ ਇਹ ਮੁਸਲਿਮਤਾਂ ਨੂੰ ਮੰਨਦੇ ਹੋ ਤਾਂ ਤੁਸੀਂ ਆਪਣਾ ਅੱਲਾਹ ਅੱਲਾਹ ਜਿੱਦਾਂ ਵੀ ਜੋ ਵੀ ਪੜਦੇ ਤੁਸੀਂ ਉਹ ਕਰ ਸਕਦੇ ਹੋ ਦੇਖੋ ਹਰ ਇੱਕ ਧਰਮ ਦੇ ਵਿੱਚ ਕੋਈ ਨਾ ਕੋਈ ਬੰਦੇ ਸਹਿਗੀ ਪਰ ਸਿੱਖ ਧਰਮ ਦੇ ਵਿੱਚ ਵਾਹਿਗੁਰੂ ਜੀ ਨੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ ਹੈ ਕਿ ਔਰਤ ਚਾਹੇ ਤਾਂ ਆਪਣੇ ਘਰ ਨੂੰ ਸਵਰਗ ਵੀ ਬਣਾ ਸਕਦੀ ਹੈ ਤੇ ਨਰਕ ਵੀ ਬਣਾ ਸਕਦੀ ਹੈ ਅੱਗੇ ਮਾਤਾਵਾਂ ਹੁੰਦੀਆਂ ਸੀ ਜਿਹੜੀਆਂ ਕਹਿੰਦੀਆਂ ਉਹ ਰਸੋਈ ਨੂੰ ਇੱਕ ਆਪਣੀ ਸੰਪਤੀ ਸਮਝਦੀਆਂ ਹੁੰਦੀਆਂ ਸੀ ਜਿਵੇਂ ਕਿ ਤਜੋਰੀ ਦੇ ਵਿੱਚ ਆਪਾਂ ਪੈਸੇ ਸੰਭਾਲ ਕੇ ਰੱਖਦੇ ਹਾਂ ਨਾ ਤੇ ਮਾਤਾਵਾਂ ਨਾ ਪਹਿਲਾਂ ਮੰਮੀ ਹੋਰੀ ਜਿਵੇਂ ਹੁੰਦੀਆਂ ਸੀਗੀ ਮਿੱਟੀ ਤੇ ਸਾਰਾ ਕੁਝ ਇਹਨਾਂ ਕੋਲ ਹੀ ਹੁੰਦਾ ਸੀਗਾ ਤੇ ਕੱਪੜੇ ਨਾਲ ਪੂੰਝ ਕੇ ਉਹਨਾਂ ਨੂੰ ਲਿਪਕ ਕੇ ਬੜਾ ਪਿਆਰ ਦੇ ਨਾਲ ਰੱਖਦੇ ਸੀਗੀ ਵੀ ਵਰਕਤ ਆਵੇ ਘਰ ਦੇ ਵਿੱਚ ਜਿੱਥੇ ਕਹਿੰਦੇ ਸਫਾਈ ਹੁੰਦੀ ਹੈ ਪੋਜ਼ਿਟਿਵਿਟੀ ਉੱਥੇ ਆਟੋਮੈਟਕੀ ਆਉਂਦੀ ਹੈ ਕਿ ਜਿੱਥੇ ਗੰਦਗੀ ਹੁੰਦੀ ਹੈ ਉੱਥੇ ਨੈਗੇਟਿਵਿਟੀ ਆਟੋਮੈਟਕੀ ਆਉਂਦੀ ਹੈ ਕਹਿੰਦੇ ਹੁੰਦੇ ਨੇ ਜਿੱਥੇ ਕਹਿੰਦੇ ਨਰਕ ਹੁੰਦਾ ਨਾ ਉੱਥੇ ਕਹਿੰਦੇ ਵਾਈਗਰੂ ਜੀ ਦਾ ਵਾਸਾ ਨਹੀਂ ਹੁੰਦਾ ਜਿਵੇਂ ਕਿ ਉੱਥੇ ਲక్ష్ਮੀ ਮਾਤਾ ਦਾ ਕਹਿੰਦੇ ਨੇ ਵੀ ਲక్ష్ਮੀ ਦਾ ਜਾਂ ਅਨਪੂਰਨਾ ਮਾਤਾ ਦਾ ਵਾਸਾ ਨਹੀਂ ਹੁੰਦਾ ਇਹ ਆਮ ਬਜ਼ੁਰਗਾਂ ਦੀਆਂ ਕਹਿਣੀਆਂ ਗੱਲਾਂ ਸੀਗੀਆਂ ਪਹਿਲਾਂ ਜਿਵੇਂ ਰੋਟੀ ਬਣਾਉਂਦੇ ਹੁੰਦੇ ਸੀ ਜਿਵੇਂ ਕਿ ਆਪਾਂ ਇਦਾਂ ਰੋਟੀ ਬਣਾਉਂਦੇ ਹਾਂ ਖੜਕਾ ਹੁੰਦਾ ਹੱਥਾਂ ਦਾ ਤਾਂ ਮੇਰੇ ਦਾਦਾ ਜੀ ਖੁਦ ਕਹਿਦੇ ਹੁੰਦੇ ਸੀ ਕਿ ਮੰਮੀ ਇਹ ਦੱਸ ਦਿੰਦੇ ਸੀ ਵੀ ਭਾਈ ਇਦਾਂ ਰੋਟੀ ਨਹੀਂ ਬਣਾਉਂਦੇ ਬਰਕਤ ਨਹੀਂ ਰਹਿੰਦੀ ਹੁੰਦੀ ਜਾਂ ਰੋਟੀ ਬਣਾਉਣ ਵੇਲੇ ਨਾ ਕਈ ਆਦਤ ਹੁੰਦੀ ਵੀ ਕਾ ਹੁੰ ਫਿੰਗਰ ਹੁੰਦੀ ਹੈ ਨਾ ਆਪ ਇਹਨੂੰ ਐ ਇਦਾਂ ਕਰ ਲੈਂਦੇ ਆਂ ਨੇ ਮੇਰੇ ਭੈਣਾਂ ਮੈਂ ਬਹੁਤ ਦੇਖੀਆਂ ਨੇ ਤੇ ਇਹਨਾਂ ਬਹੁਤ ਹੀ ਕਹਿੰਦੇ ਨੇ ਕਿ ਇਹ ਨਹੀਂ ਕਰੀ ਨਾ ਵੀ ਰੋਕਣ ਟੋਕਣ ਤੋਂ ਭਾਵ ਸੀਗਾ ਉਹਨਾਂ ਦਾ ਕਿ ਚੰਗੀ ਸਿੱਖਿਆ ਲਓ ਮੇਰੇ ਦਾਦੀ ਜੀ ਖੁਦ ਕਹਿ ਦਿੰਦੇ ਹੁੰਦੇ ਸੀਗੇ ਵੀ ਘੜੇ ਦਾ ਪਾਣੀ ਹੁੰਦਾ ਜਿਹੜਾ ਨਾ ਵੀ ਪਾਣੀ ਪਾ ਭਰ ਕੇ ਰੱਖਦੇ ਆ ਵੀ ਉਹਨੂੰ ਨਾ ਖੜੇ ਹੋ ਕੇ ਨਾ ਪੀਓ ਤੇ ਓਕ ਦੇ ਨਾਲ ਪੀਓ ਮੈਂ ਨਾ ਜਾਣ ਬੁੱਝ ਕੇ ਡੋਲ ਦਿੰਦੀ ਮੈਂ ਕਹਿੰਦੀ ਦੇਖ ਦਾਦੀ ਮਾਂ ਵੀ ਮੈਨੂੰ ਪੀਤਾ ਨਹੀਂ ਜਾਂਦਾ ਮੈਨੂੰ ਪੀਣਾ ਨਹੀਂ ਆਉਂਦਾ ਹੈਗਾ ਪਰ ਹੁਣ ਜਦੋਂ ਉਸ ਚੀਜ਼ ਨੂੰ ਦੇਖਦੇ ਆ ਨਾ ਪਤਾ ਲੱਗਦਾ ਵੀ ਬਾਕੀ ਉਸ ਚੀਜ਼ ਦੇ ਨਾਲ ਘਰਾਂ ਦੇ ਵਿੱਚ ਬਰਕਤ ਆਸ ਸਭ ਤੋਂ ਪਹਿਲਾਂ ਤਾਂ ਮੈਂ ਆਪਣੀਆਂ ਭੈਣਾਂ ਨੂੰ ਖਾਸ ਬੇਨਤੀ ਕਰਨੀ ਚਾਹੁੰਦੀ ਕਿ ਆਪਣੀ ਰਸੋਈ ਆਪਣੀ ਕਿਚਨ ਦੇ ਵਿੱਚ ਖਾਸ ਧਿਆਨ ਦੇਵੋ ਜਿਵੇਂ ਕਿ ਜੋਤਿਸ਼ ਵਿੱਦਿਆ ਦੇ ਵਿੱਚ ਵੀ ਦੱਸਦੇ ਨੇ ਵੈਸੇ ਵੀ ਬਜ਼ੁਰਗ ਦੱਸਦੇ ਨੇ ਵੀ ਘਰ ਦੇ ਵਿੱਚ ਬਰਕਤਾਂ ਤਾਂ ਆਉਂਦੀਆਂ ਨੇ ਅਗਰ ਤੁਸੀਂ ਚੀਜ਼ ਦੇ ਨਾਲ ਚੀਜ਼ ਜੋੜਦੇ ਰਹੋ ਜਿਵੇਂ ਆਪਾਂ ਕਹਿੰਦੇ ਵੀ ਪੈਸੇ ਦੇ ਨਾਲ ਪੈਸਾ ਜੁੜਦਾ ਰਹੇ ਉਸੇ ਤਰੀਕੇ ਦੇ ਨਾਲ ਜਿਵੇਂ ਕਿ ਆਪਣੀ ਰਸੋਈ ਦੇ ਵਿੱਚ ਆਟਾ ਹੈਗਾ ਹਲਦੀ ਹੈ ਨਮਕ ਹੈ ਮਿਰਚ ਮਸਾਲੇ ਜੋ ਵੀ ਹੈ ਨਾ ਦਾਲਾਂ ਸਬਜ਼ੀਆਂ ਆਪਣੇ ਘਰ ਦੇ ਵਿੱਚ ਹੁੰਦੀਆਂ ਨੇ ਕਹਿੰਦੇ ਜੀ ਆਪਾਂ ਉਹਨਾਂ ਦੇ ਵਿੱਚ ਥੋੜਾ ਥੋੜਾ ਰਹਿੰਦੇ ਹੋਏ ਸਿਆਣੀ ਕਹਿੰਦੇ ਔਰਤ ਉਹ ਹੀ ਹੈ ਘਰ ਦੀ ਜਿਹੜੀ ਕਿ ਥੋੜਾ ਥੋੜਾ ਸਮਾਨ ਨਾ ਸੰਭਾਲ ਕੇ ਰੱਖੇ ਤੇ ਮੁਸ਼ਕਿਲ ਸਮੇਂ ਦੇ ਵਿੱਚ ਉਸ ਨੂੰ ਬਰਤਲੇ ਅੱਜ ਕੱਲ ਸਿਰਫ ਕਲੇਸ਼ ਦਾ ਮੇਨ ਕਾਰਨ ਇਹੀ ਹੁੰਦਾ ਹੈਗਾ ਕਿ ਮੇਰੇ ਕੋਲ ਤਾਂ ਸਭ ਕੁਝ ਖਤ ਮੈਂ ਬਹੁਤ ਜਣੇ ਦੇਖਨੇ ਆ ਨਾ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕਦੇ ਵੀ ਇਹ ਨਾ ਕਹੋ ਵੀ ਮੈਂ ਬਹੁਤ ਔਖਾ ਮੈਂ ਗਰੀਬ ਆ ਮੈਂ ਕੋਈ ਮੇਰੇ ਕੋਲ ਕੁਝ ਹੈ ਨਹੀਂਗਾ ਕਹਿੰਦੇ ਜਿਹੜੀ ਇਹ ਸ੍ਰਿਸ਼ਟੀ ਹੈ ਨਾ ਜਿਹੜਾ ਇਹ ਯੂਨੀਵਰਸ ਹੈ ਨਾ ਇਹ ਉਸੇ ਚੀਜ਼ ਨੂੰ ਪੂਰਾ ਕਰਨ ਲੱਗ ਜਾਂਦੇ ਤੁਹਾਡੀ ਅਮੀਰੀ ਉਹ ਗਰੀਬੀ ਦੇ ਵਿੱਚ ਬਦਲਣ ਲੱਗ ਜਾਂਦੀ ਹੈ ਹਮੇਸ਼ਾ ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ ਤੇ ਸੋਚੋ ਕਿ ਮੈਂ ਇੱਕ ਦਿਨ ਕਾਮਯਾਬ ਜ਼ਰੂਰ ਹੋਊਂਗਾ ਵਾਹਿਗੁਰੂ ਜੀ ਮੇਰੇ ਦਿਨ ਜ਼ਰੂਰ ਬਦਲਣਗੇ ਮੈਂ ਦੋ ਟੈਮ ਦੀ ਰੋਟੀ ਜਿਹਦੇ ਕਰ ਪੱਕਦੀ ਹੈ ਕਹਿੰਦੇ ਉਹ ਅਮੀਰੀ ਹੈ ਕਿਉਂਕਿ ਪਰ ਰੋਟੀ ਪਿੱਛੇ ਫਿਰਦੇ ਆ ਚਲੋ ਹੋਰ ਚੀਜ਼ਾਂ ਆਪਾਂ ਆਪਣੇ ਸਾਧਨ ਹੈ ਆਪ ਨੂੰ ਸੁਵਿਧਾ ਚਾਹੀਦੀਆਂ ਨੇ ਪਰ ਜੇ ਅਗਰ ਆਪ ਉਹ ਅਫੋਰਡ ਨਹੀਂ ਕਰ ਪਾਉਂਦੇ ਇਹਦਾ ਮਤਲਬ ਇਹ ਥੋੜੋ ਵੀ ਆਪਾਂ ਘਰ ਦੇ ਵਿੱਚ ਹਰ ਟਾਈਮ ਪਲੇਸ ਰੱਖਣੀ ਹੈ ਨਾ ਸਭ ਤੋਂ ਪਹਿਲਾਂ ਤੇ ਇਹ ਛੋਟੇ ਛੋਟੇ ਚੀਜ਼ਾਂ ਜਿਵੇਂ ਘਰ ਦੇ ਵਿੱਚ ਕਿਚਨ ਦੇ ਵਿੱਚ ਤੁਸੀਂ ਆਟਾ ਕਦੇ ਵੀ ਨਾ ਮੁਕਣ ਦਿਓ ਹਲਦੀ ਕਦੇ ਵੀ ਨਾ ਖਤਮ ਹੋਣ ਦਿਓ ਹੋਰ ਜਿਵੇਂ ਕਿ ਆਪਣੀ ਜਿਹੜੀ ਜ਼ਰੂਰਤ ਦਾ ਸਮਾਨ ਹੈ ਥੋੜਾ ਬਹੁਤਾ ਹਨਾ ਉਹ ਚੀਜ਼ਾਂ ਨੂੰ ਰੱਖੋ ਕਿਉਂਕਿ ਇਹ ਚੀਜ਼ਾਂ ਦੇ ਨਾਲ ਬਰਕਤਾਂ ਵੀ ਆਉਂਦੀਆਂ ਨੇ ਤੇ ਜਿਹੜਾ ਜਾਲਾ ਹੈਗਾ ਪਾਣੀ ਹੈਗਾ ਹਨਾ ਉਹਨੂੰ ਵੀ ਕਹਿੰਦੇ ਨੇ ਆਮ ਭਵੇਂ ਸੁਣਿਆ ਬਜ਼ੁਰਗਾਂ ਤਾਂ ਵੀ ਉਹਨੂੰ ਵੀ ਭਰ ਕੇ ਰੱਖੋ ਰਸੋਈ ਦੇ ਵਿੱਚ ਕਹਿੰਦੇ ਉਹਦੇ ਨਾਲ ਵੀ ਘਰ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ ਹਨਾ ਪਾਣੀ ਤਾਂ ਦੇਖੋ ਜੇ ਅਪਾ ਪਾਣੀ ਨੂੰ ਵੈਸੇ ਵੀ ਚਾਰਜ ਕਰੀਏ ਨਾ ਪਾਣੀ ਫਿਰ ਵੀ ਚਾਰਜ ਹੁੰਦਾ ਹੈ ਨਮਕ ਤੇ ਪਾਣੀ ਦਾ ਇੱਕ ਅਜਿਹਾ ਸਿਧਾਂਤ ਹੈਗਾ ਅਗਰ ਤੁਸੀਂ ਇਹਨੂੰ ਚਾਰਜ ਕਰੋਗੇ ਨਾ ਤਾਂ ਤੁਹਾਨੂੰ ਇਸ ਚੀਜ਼ ਦੇ ਨਾਲ ਬਹੁਤ ਪੋਜ਼ਿਟਿਵਿਟੀ ਮਿਲੇਗੀ ਕਿ ਤੁਸੀਂ ਆਪਣੀਆਂ ਖੱਤੀਆਂ ਤੋਂ ਬੱਦ ਬਿਮਾਰੀਆਂ ਇਸੇ ਚੀਜ਼ ਨਾਲ ਠੀਕ ਕਰ ਸਕਦੇ ਹੋ ਆਪਣੀ ਸੁਰਤੀ ਦੇ ਨਾਲ ਆਪਣੀ ਕਹਿੰਦੀ ਅੱਖਾਂ ਦੇ ਨਾਲ ਆਪਣੀ ਵਿਰਤੀ ਦੇ ਨਾਲ ਤਾਂ ਤੁਸੀਂ ਕਰਨਾ ਕੀ ਹੈ ਜਿਹੜੀ ਜਿਹੜੀ ਪਿੰਨਪ੍ਰਾਵਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਵਰਕਤ ਨੂੰ ਕਿ ਰੁਕ ਚੁੱਕੀ ਹੈ ਜਾਂ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਜਾਂ ਸਾਡੇ ਘਰ ਦੇ ਵਿੱਚ ਕਿਸੇ ਨਜ਼ਰ ਲਗਾਤੀ ਹੈ ਜਿਵੇਂ ਕਿ ਕਬੀਰ ਨੇ ਮੈਨੂੰ ਕਮੈਂਟ ਕੀਤਾ ਸੀ ਕਹਿੰਦਾ ਪਹਿਨੇ 20 ਸਾਲ ਹੋ ਗਏ ਹਨਾ ਵੀ ਬਹੁਤ ਤਾਂਤ੍ਰਿਕ ਬਾਬਿਆਂ ਤੋਂ ਮੈਂ ਆਪਦੇ ਘਰ ਦਾ ਉਹ ਕਰਵਾ ਲਿਆ ਵੀ ਮੇਰੇ ਖੇਤ ਦੇ ਵਿੱਚ ਨਾ ਕੋਈ ਮੀਟ ਬਣਾ ਕੇ ਦੱਬ ਜਾਂਦਾ ਜਾਂ ਕੋਈ ਤਾਂ ਵੀ ਇਹ ਚੀਜ਼ਾਂ ਕਈ ਵਾਰੀ ਇਦਾਂ ਵੀ ਹੁੰਦੀਆਂ ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸੀ ਸੀ ਕਿ ਜਿਵੇਂ ਕੋਈ ਕਲੰਗਾવાડી ਲਵੇ ਹੈਨਾ ਹੁੰਦੀ ਹੈ ਜਾਂ ਕੋਈ ਹੁੰਦਾ ਵੀ ਕੁੱਤਾ ਬਿੱਲਾ ਲਿਆ ਕੇ ਵੀ ਦੱਬ ਦਿੰਦਾ ਤੇ ਆਪਾਂ ਨੂੰ ਨਾ ਉਹ ਚੀਜ਼ ਨੂੰ ਆਪਾਂ ਦੇਖੀ ਜਾਨੇ ਆਪਾਂ ਕਹੀ ਨੇ ਵੀ ਸਾਡੇ ਘਰ ਦੇ ਵਿੱਚ ਨਾ ਕਿਸੇ ਨੇ ਜਾਦੂ ਟੂਣਾ ਕਰਤਾ ਇਹ ਬਸ ਸਾਡਾ ਤਾਂ ਹੁਣ ਘਰ ਬਰਬਾਦ ਹੋ ਜਾਊਗਾ ਇਹ ਆਪਣੀ ਸੋਚ ਦੇ ਮੁਤਾਬਿਕ ਨਾ ਉਹ ਚੀਜ਼ ਆਟੋਮੈਟਿਕ ਹੀ ਹੋਣ ਲੱਗ ਜੇ ਤੁਹਾਨੂੰ ਕਾਰੋਬਾਰ ਵਿੱਚ ਘਾਟਾ ਪੈਣ ਲੱਗ ਜਾਏਗਾ ਤੁਹਾਡਾ ਜਿਹੜੇ ਨੁਕਸਾਨ ਹੋਣ ਲੱਗ ਜਾਣਗੇ ਤੁਹਾਡੇ ਘਰ ਦੇ ਵਿੱਚ ਤੁਸੀਂ ਕਰਕੇ ਦੇਖ ਲਓ ਜੇ ਅਗਰ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆਉਂਦਾ ਨਾ ਤਾਂ ਤੁਸੀਂ ਕਰਕੇ ਦੇਖੋ ਕਦੇ ਇੱਕ ਚੀਜ਼ ਨੂੰ ਪੋਜ਼ੀਟਿਵ ਸੋਚ ਲਿਓ ਤੇ ਇੱਕ ਚੀਜ਼ ਨੂੰ ਨੈਗੇਟਿਵ ਸੋਚ ਲਿਓ ਤੁਹਾਨੂੰ ਨਾ ਥੋੜੇ ਜਿਹਾ ਉਹ ਜਿਹੜੀ ਚੀਜ਼ ਹੈ ਨਾ ਉਹ ਨੈਗੇਟਿਵ ਹੀ ਹੋਣ ਲੱਗ ਜੇਗੀ ਤੇ ਜਿਹੜੀ ਪੋਜ਼ੀਟਿਵ ਸੋਚੋਗੇ ਪੋਜ਼ੀਟਿਵ ਹੀ ਹੋਣ ਲੱਗ ਜੇਗੀ ਇਹ ਸਿਧਾਂਤ ਹੈ ਇੱਕ ਇਹ ਮੈਂ ਨਹੀਂ ਕਹਿੰਦੀ ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਿਓ ਕਿਉਂਕਿ ਕਈ ਨੂੰ ਹੁੰਦਾ ਵੀ ਇਹ ਤਾਂ ਉਹੀ ਬੋਲੀ ਜਾਂਦੇ ਨੇ ਨਾ ਤਾਂ ਤੁਸੀਂ ਆਪਣੇ ਆਪ ਕਰਕੇ ਦੇਖ ਲਓ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜਾਏਗਾ ਤੇ ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਵੀ ਉਹਨਾਂ ਦੇ ਘਰ ਦੇ ਵਿੱਚ ਹਨਾ ਬਹੁਤ ਨੈਗੇਟਿਵਿਟੀ ਐ એનર્ਜੀ ਨਹੀਂ ਹੈਗੀ ਕਾਰੋਬਾਰ ਰੁਕ ਚੁੱਕੇ ਹੈ ਨਾ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਜੀ ਕਿ ਦੀਦੀ ਮੇਰੇ ਹਸਬੰਡ ਜੀ ਕੋਲੇ ਟਰੱਕ ਸੀਗੇ ਤੇ ਉਹਨਾਂ ਦਾ ਇੱਕ ਟਰੱਕ ਸੀਗਾ ਜਿਹੜਾ ਉਹਦਾ ਐਕਸੀਡੈਂਟ ਹੋ ਗਿਆ ਤੇ ਉਸ ਤੋਂ ਬਾਅਦ ਵੀ ਹਸਬੰਡ ਜੀ ਇੰਨਾ ਜ਼ਿਆਦਾ ਟੁੱਟ ਗਏ ਨੇ ਵੀ ਉਹ ਆਪਣੇ ਕੰਮ ਨੂੰ ਨਹੀਂ ਕਰਨਾ ਚਾਹੁੰਦੇ ਵੀ ਇੰਨਾ ਜ਼ਿਆਦਾ ਉਹਨ ਦੇਖੋ ਚੰਗਾ ਜੀਵਨ ਸਾਥੀ ਉਹੀ ਹੁੰਦਾ ਹੈ ਜਿਹੜਾ ਕਿ ਆਪਣੇ ਪਤੀ ਜਾਂ ਪਤਨੀ ਦੀ ਦੁੱਖ ਸੁੱਖ ਦੇ ਵਿੱਚ ਸਾਥ ਦਿੰਦਾ ਹੈ ਉਹਨੂੰ ਕਹਿੰਦੇ ਦੁਬਾਰਾ ਤੋਂ ਜਿਉਣ ਦੀ ਆਸ ਸਿਖਾਉਂਦਾ ਹੈ ਸਭ ਤੋਂ ਪਹਿਲਾਂ ਤਾਂ ਇੱਕ ਦੂਜੇ ਦਾ ਸਹਾਰਾ ਬਣੋ ਦੇਖੋ ਕਿਸੇ ਵੀ ਕੁਝ ਵੀ ਹੁੰਦਾ ਹੈ ਇਹਦਾ ਇਹ ਮਤਲਬ ਨਹੀਂ ਹੈਗਾ ਵੀ ਉੱਥੇ ਆਪਾਂ ਆਪਣੀ ਜ਼ਿੰਦਗੀ ਨੂੰ ਰੋਕ ਲਈਏ ਨਹੀਂ ਜਿੱਥੋਂ ਤੁਹਾਨੂੰ ਕੋਈ ਇਦਾਂ ਦੀ ਗੱਲ ਹੁੰਦੀ ਹੈ ਨਾ ਤਾਂ ਸਮਝੋ ਕਿ ਇਸ ਤੋਂ ਬਾਅਦ ਮੇਰਾ ਅਗਲਾ ਪੜਾਅ ਸ਼ੁਰੂ ਹੋਣਾ ਹੈ ਹਜੇ ਤਾਂ ਮੈਂ ਆਪਣੀ ਲਾਈਫ ਨੂੰ ਜਿਉਣਾ ਹੈ ਅੱਜ ਮੈਂ ਤੁਹਾਨੂੰ ਛੋਟੇ ਛੋਟੇ ਉਪਾਅ ਦੱਸੂਗੀ ਤੇ ਥੋੜਾ ਥੋੜਾ ਤੁਹਾਨੂੰ ਦੱਸੂਗੀ ਕਿਵੇਂ ਤੁਸੀਂ ਆਪਣੇ ਮਨ ਨੂੰ ਮੋਟੀਵੇਟ ਕਰਕੇ ਕਿਵੇਂ ਤੁਸੀਂ ਆਪਣੀ ਇਸ ਚੀਜ਼ ਨੂੰ ਕਰ ਸਕਦੇ ਹੋ ਸਭ ਤੋਂ ਪਹਿਲਾਂ ਤਾਂ ਤੁਸੀਂ ਕਰਨਾ ਕੀ ਹੈ ਇਸ ਤਰੀਕੇ ਨਾਲ ਵਾਈਟ ਨਮਕ ਲੈਣਾ ਵਾਈਟ ਨਮਕ ਲੈ ਕੇ ਨਾ ਥੋੜਾ ਜਿਹਾ ਮੁਠੀ ਦੇ ਵਿੱਚ ਲੈ ਲੈਣਾ ਦੇਖੋ ਇਹ ਕੋਈ ਕੋਈ ਟੋਟਕਾ ਨਹੀਂ ਇਹ ਤਾਂ ਸਿਰਫ ਇੱਕ ਬਜ਼ਾਰਗਾਂ ਨੇ ਦਸੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਕੁਝ ਮੇਰੀਆਂ ਪੜੀਆਂ ਹੋਈਆਂ ਨੇ ਕਿ ਹਨਾ ਜਿਨ੍ਹਾਂ ਦਾ ਫਾਇਦਾ ਹੁੰਦਾ ਹੈਗਾ ਤੁਸੀਂ ਕਰਕੇ ਦੇਖੋ ਤੁਹਾਨੂੰ ਖੁਦ ਪਤਾ ਚੱਲ ਜਾਏਗਾ ਦੇਖੋ ਇਹ ਕੁਝ ਨਹੀਂ ਹੈਗਾ ਘਰ ਦੇ ਵਿੱਚ ਇੱਕ 20-25 ਰੁਪਏ ਦੀ ਹਨਾ ਥੈਲੀ ਨਮਕ ਦੀ ਆ ਜਾਂਦੀ ਹੈ ਤੇ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ ਇਹ ਟੋਟਕਿਆਂ ਦਾ ਕੁਝ ਨਹੀਂ ਹੈਗਾ ਗੁਰਬਾਣੀ ਤੋਂ ਵੱਡੀ ਕੋਈ ਚੀਜ਼ ਨਹੀਂ ਮੈਂ ਬਿਲਕੁਲ ਕਹਿੰਦੀ ਆ ਵੀ ਗੁਰਬਾਣੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਪਰ ਗੁਰਬਾਣੀ ਤੇ ਵਿਸ਼ਵਾਸ ਕਰਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਬਹੁਤ ਮੁਸ਼ਕਲ ਹੈ ਆਪਾਂ ਇੱਕ ਦਿਨ ਪੜਾਂਗੇ ਦੋ ਦਿਨ ਪੜਾਂਗੇ ਪਛੜਦਾਂਗੇ ਪਰ ਜਦੋਂ ਆਪਾਂ ਨਾਲ ਨਾਲ ਇਦਾਂ ਦੀ ਕੋਈ ਚੀਜ਼ ਕਰਦੇ ਆ ਨਾ ਉਹਦੇ ਨਾਲ ਅੱਜ ਕੱਲ੍ਹ ਜਿਵੇਂ ਆਪਣਾ ਮਨ ਬਹੁਤ ਟੁੱਟਿਆ ਪਿਆ ਥੋੜਾ ਜਿਹਾ ਭਰੋਸਾ ਵੱਧ ਜਾਂਦਾ ਹੈਗਾ ਫਿਰ ਆਪਾਂ ਸਿਮਰਨ ਵੀ ਕਰਨ ਲੱਗ ਜਾਂਦੇ ਆ ਜਦੋਂ ਸਿਮਰਨ ਕਰਨ ਲੱਗ ਜੂਗੇ ਫਿਰ ਤੁਹਾਨੂੰ ਇਦਾਂ ਦੀ ਚੀਜ਼ ਦੀ ਕੋਈ ਲੋੜ ਹੀ ਨਹੀਂ ਪੈਣੀ ਇਹ ਆਪਣੇ ਆਪਣੇ ਭੈਣ ਭਰਾਵਾਂ ਨੂੰ ਨਾਲ ਜੋੜਨ ਦੇ ਲਈ ਮੇਰੀ ਸਿੱਖ ਸ਼ੁਰੂਆਤ ਹੈ ਕਿ ਜਦੋਂ ਉਹਨਾਂ ਨੂੰ ਗੁਰਬਾਣੀ ਦਾ ਪਤਾ ਲੱਗ ਜੇਗਾ ਨਾ ਗੁਰਬਾਣੀ ਦਾ ਮਿਠਾਸ ਪਿਆਰ ਤੇ ਗੁਰਬਾਣੀ ਦੀਆਂ ਬਰਕਤਾਂ ਦਾ ਪਤਾ ਚੱਲ ਜੇਗਾ ਨਾ ਤਾਂ ਇਹ ਚੀਜ਼ ਜ਼ਰੂਰ ਹੋਊਗੀ ਤੇ ਕਈ ਤਾਂ ਨਾ ਦੁਪਹਿਰਾਂ ਸਾਹਿਬ ਤੇ ਵੀ ਬਿਤਕਰੇ ਕਰੀ ਜਾਂਦੇ ਨੇ ਗੁਰਬਾਣੀ ਤੇ ਵੀ ਤਤ ਕਰੇ ਬਿਤਕਰੇ ਕਰੀ ਜਾਂਦੇ ਨੇ ਦੇਖੋ ਕਰੀ ਜਾਣ ਲਓ ਅਗਰ ਤੁਸੀਂ ਆਪਣਾ ਜੀਵਨ ਸੁਧਾਰਨਾ ਚਾਹੁੰਦੇ ਤਾਂ ਤੁਸੀਂ बस चलते रहो रुको ना क्योंकि रुके हुए पानी ਦੇ ਵਿੱਚ ਉੱਲੀ ਜਲਬ ਲੱਗ ਜਾਂਦੇ ਗੰਦਗੀ ਪੈਦਾ ਹੋ ਜਾਂਦੀ ਹੈ ਮਸ਼ਕ ਕੀ ਪੈਦਾ ਹੋ ਜਾਂਦੀ ਹੈ ਚਲਦੇ ਰਹਾਂਗੇ ਵਗਦੇ ਰਹਾਂਗੇ ਤਾਂ ਕਿਤੇ ਨਾ ਕਿਤੇ ਤਾਂ ਬਰਸਾਤ ਹੋਵੇਗੀ ਤੇ ਉਹ ਪਾਣੀ ਪਾਰ ਜਾਵੇਗਾ ਹਣਾ ਤਾਂ ਕਰਨਾ ਕਿ ਤੁਸੀਂ ਇਸ ਤਰੀਕੇ ਨਾਲ ਮੁਠੀ ਨਾਮਕ ਦੀ ਲੈ ਲੈਣੀ ਹੈ ਜਿਹੜੇ ਵੀ ਭੈਣ ਭਰਾ ਆਉਣ ਲੱਗਦਾ ਵੀ ਇਹਨੂੰ ਦੇ ਰੋਜ਼ਗਾਰ ਦੇ ਵਿੱਚ ਤਰੱਕੀ ਨਹੀਂ ਹੋ ਰਹੀ ਜਾਂ ਉਹਨਾਂ ਦਾ ਬਰਕਤਾਂ ਨਹੀਂ ਹੋ ਰਹੀ ਇਹਨਾਂ ਘਰ ਦੇ ਵਿੱਚ ਨજરਾ ਜਾਦੂ ਟੋਣਾ ਤੰਤਰ ਮੰਤਰ ਕੁਝ ਵੀ ਤੁਹਾਨੂੰ ਲੱਗਦਾ ਮੁਠੀ ਇੱਕ ਨਾਮਕ ਦੀ ਹੱਥ ਦੇ ਵਿੱਚ ਲੈ ਲੈਣੀ ਹੈਗੀ ਤਾਂ ਤੁਸੀਂ ਇਹਨੂੰ 7 ਵਾਰੀ ਜਿਹੜੇ ਤੁਹਾਨੂੰ ਲੱਗਦਾ ਵੀ ਨજર ਲੱਗੀ ਹੋਵੇ ਉਹਦੇ ਉੱਪਰ ਦੀ ਚਾਹ ਦੇਣਾ ਜਿਵੇਂ ਕਿ ਭੈਣ ਕਹਿੰਦੀ ਸੀ ਵੀ ਇਹ ਨੂੰ ਵੀ ਕੰਮ ਨੂੰ ਜੀ ਨਹੀਂ ਕਰਦਾ ਤੁਸੀਂ ਉਹਦੇ ਉੱਪਰ ਦੀ ਚਾਹ ਹੈ ਕਿ ਇਹਨੂੰ ਬਾਹਰ ਜਲਦੇ ਪਾਣੀ ਦੇ ਵਿੱਚ ਸੁੱਟਿਆਉਣਾ ਹੈਗਾ ਨਾ ਇੱਕ ਜਦੋਂ ਤੁਸੀਂ ਕੋਈ ਵੀ ਆਪਣੇ ਕੰਮ ਤੇ ਜਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਤੀਏ ਜਿਹੜੇ ਤਾਂ ਪੈਣਪਰਾ ਵਿਸ਼ਵਾਸ ਕਰਦੇ ਨੇ ਵੀ ਗੁਰਬਾਣੀ ਦੇ ਸ਼ਬਦ ਤੇ ਤਾਂ ਤੁਸੀਂ ਉਸ ਸ਼ਬਦ ਨੂੰ ਲੈ ਕੇ ਰੱਖ ਲੋ ਚਾਹੇ ਤੁਸੀਂ ਸਿਰਫ ਵਾਹਿਗੁਰੂ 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 ਲਿਖ ਕੇ ਜੀ ਆਪਣੀ ਪਾਕਟ ਦੇ ਵਿੱਚ ਆਪਣੇ ਪਰਸ ਦੇ ਵਿੱਚ ਪਾ ਕੇ ਰੱਖੋ ਤਾਂ ਉਹਦੇ ਨਾਲ ਤੁਹਾਨੂੰ ਨਾ ਪੋਜ਼ਿਟਿਵਿਟੀ ਮਿਲੂਗੀ ਤੁਹਾਡੇ ਕੋਲੇ ਕੋਈ ਵੀ ਨੈਗੇਟਿਵਿਟੀ ਜਾਂ ਤੁਹਾਡੇ ਕੋਲੇ ਕੋਈ ਮਾੜੀ ਸ਼ਕਤੀ ਬਿਲਕੁਲ ਨਹੀਂ ਲੱਗੇਗੀ ਤੁਸੀਂ ਇੱਕ ਪੇਜ ਤੇ ਲਿਖ ਕੇ ਆਪਣੇ ਪਰਸ ਦੇ ਵਿੱਚ ਰੱਖ ਲਓ ਹੋਰ ਵੀ ਬਹੁਤ ਹਨਾ ਕਾਗਜ਼ ਕੀਮਤੀ ਸੰਭਾਲ ਕੇ ਰੱਖਦੇ ਆ ਤਾਂ ਤੁਸੀਂ ਇਸ ਚੀਜ਼ ਨੂੰ ਵੀ ਆਪਣੇ ਕੋਲ ਰੱਖ ਲਓ ਤੇ ਅਦਰਵਾਈਜ਼ ਤੁਸੀਂ ਨਾ ਇੱਕ ਲਾਸਰ ਹੁੰਦਾ ਬਣਾ ਜਿਹੜਾ ਆਮ ਲਾਸਨ ਦੀਆਂ ਕੱਟੀਆਂ ਹੋਈਆਂ ਨੇ ਕਿ ਨਾ ਇਦਾਂ ਦੀਆਂ ਤਾਂ ਤੁਸੀਂ ਜਦੋਂ ਵੀ ਕਿਤੇ ਬਾਹਰ ਆਪਣੇ ਰੋਜ਼ਗਾਰ ਤੇ ਕੰਮ ਤੇ ਜਾਂਦੇ ਹੋ ਕਿਤੇ ਵੀ ਰਿਸ਼ਤੇਦਾਰੀ ਤੇ ਜਾਂਦੇ ਹੋ ਕਿਤੇ ਛੋਟਾ ਬੱਚਾ ਲੈ ਕੇ ਜਾਂਦੇ ਹੋ ਤਾਂ ਤੁਸੀਂ ਉਹਦੇ ਨਾ ਜੇਬ ਦੇ ਵਿੱਚ ਇਹ ਚੀਜ਼ ਨੂੰ ਪਾ ਲਓ ਇਹਦੇ ਨਾਲ ਨਾ ਤੁਹਾਡੇ ਕੋਲੇ ਕੋਈ ਵੀ ਨੈਗੇਟਿਵਿਟੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਦੂ ਟੂਣਾ ਤੰਤਰ ਮੰਤਰ ਨਹੀਂ ਲੱਗਦਾ ਹੈਗਾ ਇਹ ਬਜ਼ੁਰਗ ਤੁਸੀਂ ਦੇਖਿਆ ਹੋਣਾ ਆਮ ਛੋਟੇ ਬੱਚਿਆਂ ਦੇ ਨਾ ਗਲ ਦੇ ਵਿੱਚ ਨਾ ਧਾਗੇ ਵਿੱਚ ਦੀ پرو پرو ਕੇ ਪਾ ਦਿੰਦੇ ਸੀ ਉਹ ਕਾਦੇ ਵਾਸਤੇ ਸੀ ਉਹ ਤਾਂ ਕਿ ਉਹਨਾਂ ਨੂੰ ਨਾ ਸਰਦੀ ਖਾਂਸੀ ਜ਼ੁਕਾਮ ਤੋਂ ਕਿਉਂਕਿ ਇਹ ਇੱਕ ਐਂਟੀਬਾਇਟਿਕ ਵੀ ਹੈ ਨਾ ਨਮਕ ਵੀ ਲਸਣ ਵੀ ਹਲਦੀ ਵੀ ਇਹ ਚੀਜ਼ਾਂ ਦੇ ਉਪਾਅ ਵੀ ਜਿਹੜੇ ਮੈਂ ਦੱਸਦੀ ਹਾਂ ਤਾਈਆਂ ਦੱਸਦੀ ਨੇ ਕਿ ਕਿ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਆਊਗੀ ਕਿ ਟਾਣੂਆਂ ਤੁਹਾਡੇ ਕੋਲੇ ਨਹੀਂ ਲੱਗਣਗੀਆਂ ਇੱਕ ਸਾਇੰਸ ਪੱਖ ਲੈ ਲਈ ਜੇ ਪਹਿਲਾਂ ਨਾ ਤੇ ਨਮਕ ਦਾ ਪੋਚਾ ਸੌਣ ਦਾ ਮਹੀਨਾ ਜਿਹੜਾ ਨਮਕ ਦਾ ਪੋਚਾ ਨਾ ਸਾਰਾ ਸੌਣ ਤੁਸੀਂ ਇੱਕ ਵਾਰ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ ਇਹਦੇ ਨਾਲ ਨਾਲੇ ਤਾਂ ਕਿ ਟਾਣੂ ਤੁਹਾਡੇ ਘਰ ਦੇ ਵਿੱਚੋਂ ਦੂਰ ਰਹਿਣਗੇ ਜਿਵੇਂ ਸੱਪ ਸਪੌੜੀਏ ਗੰਡੋਏ ਜੋ ਵੀ ਕੁਝ ਹੁੰਦਾ ਹੈਗਾ ਨਾ ਤੇ ਨਾਲੇ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੈ ਉਹ ਘਰ ਤੋਂ ਦੂਰ ਰਹੇਗੀ ਇੱਕ ਸਾ ਤੁਸੀਂ ਇਹ ਸਾਵਣ ਦੇ ਮਹੀਨੇ ਦੇ ਵਿੱਚ ਨਾ ਆਪਣੇ ਜੁੱਤੇ ਜਿਹੜੇ ਉਹ ਘਰ ਤੋਂ ਬਾਹਰ ਜਿਵੇਂ ਕਿ ਮੇਨ ਕਮਰੇ ਤੋਂ ਬਾਹਰ ਰੱਖੋ ਤੇ ਆਪਣੀ ਰਸੋਈ ਦੇ ਵਿੱਚ ਜਿਹੜੀਆਂ ਤੁਸੀਂ ਚੱਪਲ ਜੁੱਤੀ ਪਾਉਣੀ ਹੈ ਉਹਨੂੰ ਸੁੱਚੀ ਰੱਖੋ ਉਹਨੂੰ ਬਾਹਰ ਗੰਦ ਦੇ ਵਿੱਚ ਨਾ ਲੈ ਕੇ ਜਾਓ ਮਲਕੀ ਇੱਕ ਸੌਣ ਦਾ ਮਹੀਨਾ ਤੁਸੀਂ ਇੱਕ ਮਹੀਨਾ ਮੇਰੇ ਕਹਿ ਤੋ ਨਾ ਇਹ ਜੋ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਰਕੇ ਦੇਖੋ ਜਿਹੜੇ ਮੈਂ ਤੁਹਾਨੂੰ ਪਾਠ ਦੱਸਿਆ ਹੈਗਾ ਵੀ 11 ਦਿਨ ਤੁਸੀਂ ਲਗਾਤਾਰ ਉਹ ਕਰਨਾ ਹੈਗਾ ਤੁਹਾਡੀਆਂ ਵਾਈਗਰੂ ਜੀ ਸਾਰੀਆਂ ਮਨੋ ਕਾਮਨਾਵਾਂ ਸੰਪੂਰਨ ਕਰਨ ਕਿ ਜਿੰਨਾ ਵੀ ਤੁਹਾਡੇ ਦੁੱਖ ਨੇ ਨਾ ਤੁਸੀਂ ਬਸ ਲਿਖ ਕੇ ਵਾਈਗਰੂ ਜੀ ਅੱਗੇ ਅਰਜ਼ੀਆਂ ਲਗਾ ਦਿਓ ਤੇ ਜੋ ਮੈਂ ਅੱਜ ਤੁਹਾਨੂੰ ਇਹ ਦੱਸਦੀ ਹੀ ਰਹੂੰਗੀ ਵੈਸੇ ਤਾਂ ਮੈਂ ਤੁਹਾਨੂੰ ਇਹ ਵੀਡੀਓ ਦੱਸਦੀ ਰਹੂੰਗੀ ਛੋਟੇ ਛੋਟੇ ਜੋ ਵੀ ਉਪਾਅ ਨੇਗੇ ਇਹ ਚੀਜ਼ਾਂ ਜਿਹੜੀਆਂ ਮੇਰੀਆਂ ਪਣਾ ਕਰਨੀਆਂ ਨਾ ਕਿਉਂਕਿ ਤੁਹਾਡੀ ਰਸੋਈ ਤੋਂ ਹੀ ਵਰਕ ਤਾਂ ਸ਼ੁਰੂ ਹੁੰਦੀਆਂ ਨੇ ਇਹ ਚੀਜ਼ਾਂ ਨੂੰ ਤੁਸੀਂ ਕਰੋਗੇ ਨਾ ਤਾਂ ਤੁਹਾਡੇ ਘਰ ਦੇ ਵਿੱਚ ਬਰਕ ਤਾਂ ਹੀ ਆਉਣਗੀਆਂ ਕਿਉਂਕਿ ਬਜ਼ੁਰਗਾਂ ਦੀਆਂ ਦਸੀਆਂ ਹੋਈਆਂ ਗੱਲਾਂ ਕਹਿੰਦੇ ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਤ ਹੀ ਵਿੱਚ ਹੀ ਜਾਂਦਾ ਹੈ ਤਾਂ ਇਹ ਚੀਜ਼ ਨੂੰ ਦੇਖੋ ਤੁਸੀਂ ਬਾਹਰ ਪਾਣੀ ਦੇ ਵਿੱਚ ਸੁੱਟਣਾ ਹੈ ਅਗਰ ਤੁਸੀਂ ਇਹ ਚੀਜ਼ ਦਾ ਕਰਨਾ ਹੈ ਤੇ ਨਮਕ ਦਾ ਪੋਚਾ ਤੁਸੀਂ ਢੇਲੀ ਲਗਾਉਣਾ ਇੱਕ ਇੱਕ ਚਮਚ ਤੁਸੀਂ ਪਾਣੀ ਦੇ ਵਿੱਚ ਪਾ ਲਓ ਤੇ ਇਹ ਜ਼ਰੂਰ ਲਗਾਉਣਾ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਜਨ ਐਕਟੀਵਿਟੀਆਂ ਨੇ ਚਲੀਆਂ ਜਾਣਗੀਆਂ ਤੇ ਤੁਹਾਡਾ ਘਰ ਅਤੇ ਪਰਿਵਾਰ ਤੰਦਰੁਸਤ ਹੋਵੇਗਾ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਹੁਣ ਅਗ